ਇਹ ਨਵਾਂ ਧੜਾ ਆਪਾਂ ਕਹਿ ਲਈਏ ਹੈਗਾ ਏ, ਇਹਨਾਂ ਦੇ ਲਈ ਆਉਣ ਵਾਲੇ ਸਮੇਂ 'ਚ ਅੱਗੇ ਕਿਹੜੀਆਂ ਚੁਣੌਤੀਆਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ, ਕਿਸ ਤਰੀਕੇ ਦੇ ਪ੍ਰੈਸ਼ਰ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਵੇਗਾ, ਕੀ ਕੁਝ ਹੋਏਗਾ, ਕਿਵੇਂ ਦੇਖਦੇ ਹੋ ਔਰ ਇਹ ਕਿਵੇਂ ਨਿੱਤਰ ਸਕਦੇ ਨੇ?
ਇੱਕ ਤਾਂ ਸਭ ਤੋਂ ਵੱਡੀ ਚੁਣੌਤੀ ਹੈਗੀ ਆ ਵੀ Akali Dal ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਚੁੰਗਲ ਚੋਂ ਕੱਢਿਆ ਜਾਵੇ। ਸੋ Akali Dal ਖਾਲਸਾ ਜੀ ਦੀ ਪਾਰਟੀ ਹੈਗੀ ਆ, ਸਿੱਖ ਪੰਥ ਦੀ ਵਿਲੱਖਣ ਪਾਰਟੀ ਹੈਗੀ ਆ, ਉਹ ਸਿੱਖਾਂ ਦੇ ਬੋਲਬਾਲੇ ਔਰ ਸਿੱਖਾਂ ਦੇ ਆਪਣੇ ਹੱਕਾਂ ਹਿੱਤਾਂ ਲਈ ਜਿਹੜੀ ਲੜੇ ਹੈਗੇ। ਸੋ ਹਿੰਦੂ ਸਿੱਖ ਏਕਤਾ ਦਾ ਕੈਪਸੂਲ ਸਾਡੇ ਮੂੰਹ ਵਿੱਚ ਪਾ ਕੇ ਅਸਲ ਵਿੱਚ ਇੰਡੀਅਨ ਨੈਸ਼ਨਲਿਜ਼ਮ ਨੂੰ ਸਾਡੇ ਤੇ ਥੋਪਿਆ ਜਾਂਦਾ ਹੈਗਾ। ਸੋ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਸਹਿਯੋਗੀਆਂ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੋਵੇਗੀ। ਤੀਸਰਾ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੀਆਂ ਆਪਣੀਆਂ ਸਰਗਰਮੀਆਂ, ਨਿੱਜੀ ਸਰਗਰਮੀਆਂ ਤੇ ਸ਼ੱਕ ਉੱਠ ਰਹੇ ਹੈਗੇ ਆ ਵੀ ਉਹ ਭਾਰਤੀ ਜਨਤਾ ਪਾਰਟੀ ਵਾਲਿਆਂ ਨਾਲ ਵੀ ਰੱਖ ਰਹੇ ਆ ਜਾਂ ਹੋਰ ਥਾਵਾਂ ਨਾਲ, ਸੋ ਗਿਆਨੀ ਜੀ ਨੂੰ ਆਪਣੇ ਕਿਰਦਾਰ ਦੀ ਬੁਲੰਦੀ ਨਾਲ ਔਰ ਆਪਣੀਆਂ ਸਰਗਰਮੀਆਂ ਦੀ ਬੁਲੰਦੀ ਨਾਲ, ਪੰਥਕ ਸਰਗਰਮੀਆਂ ਕਰਦਿਆਂ ਹੋਇਆਂ ਉਹਨਾਂ ਨੂੰ ਪੰਥ ਦੀ ਆਵਾਜ਼ ਬਣਨ।
ਹੂੰ ਹੂੰ ਆਪਾਂ ਗੱਲ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਜੀ, ਜਿਹੜਾ ਇਹ ਨਵਾਂ ਧੜਾ ਆਪਾਂ ਕਹਿ ਲਈਏ ਹੈਗਾ ਏ, ਇਹਨਾਂ ਦੇ ਲਈ ਆਉਣ ਵਾਲੇ ਸਮੇਂ 'ਚ ਅੱਗੇ ਕਿਹੜੀਆਂ ਚੁਣੌਤੀਆਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ, ਕਿਸ ਤਰੀਕੇ ਦੇ ਪ੍ਰੈਸ਼ਰ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਵੇਗਾ, ਕੀ ਕੁਝ ਹੋਏਗਾ, ਕਿਵੇਂ ਦੇਖਦੇ ਹੋ ਔਰ ਇਹ ਕਿਵੇਂ ਨਿੱਤਰ ਸਕਦੇ ਨੇ?
ਨਵੇਂ ਜਿਹੜੇ ਵੀਰ ਆਏ ਹੈਗੇ ਆ, ਉਹਨਾਂ ਉਹਨਾਂ ਦਾ ਜਿਹੜਾ ਆਗਾਜ਼ ਹੈ ਇਸੇ ਕਰਕੇ ਹੋਇਆ ਵੀ ਅਕਾਲੀ ਰਾਜਨੀਤੀ ਆ ਜਿਹੜੀ ਹੁਣ ਤੱਕ ਚੱਲ ਰਹੀ ਸੀ, ਉਹ ਆਪਣੇ ਆਦਰਸ਼ਾਂ ਤੋਂ, ਆਪਣੇ ਅਖਲਾਕ ਤੋਂ ਔਰ ਆਪਣੇ ਜਿਹੜਾ ਹੈਗਾ ਜਿਹੜਾ ਸਿੱਖ ਰਾਜਨੀਤੀ ਦਾ ਕੰਟੈਂਟ ਹੈਗਾ ਉਹ ਤੋਂ ਲੀਹੋਂ ਲਹਿ ਗਏ ਸੀਗੇ। ਨਵੇਂ Akali Dal ਲਈ ਜਿਹੜਾ ਹੈਗਾ ਵੀ ਇਹ ਵੱਡੀਆਂ ਚੁਣੌਤੀਆਂ ਨੇ। ਇੱਕ ਤਾਂ ਸਭ ਤੋਂ ਵੱਡੀ ਚੁਣੌਤੀ ਹੈਗੀ ਆ ਵੀ Akali Dal ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਚੁੰਗਲ ਚੋਂ ਕੱਢਿਆ ਜਾਵੇ। ਸੋ Akali Dal ਖਾਲਸਾ ਜੀ ਦੀ ਪਾਰਟੀ ਹੈਗੀ ਆ, ਸਿੱਖ ਪੰਥ ਦੀ ਵਿਲੱਖਣ ਪਾਰਟੀ ਹੈਗੀ ਆ, ਉਹ ਸਿੱਖਾਂ ਦੇ ਬੋਲਬਾਲੇ ਔਰ ਸਿੱਖਾਂ ਦੇ ਆਪਣੇ ਹੱਕਾਂ ਹਿੱਤਾਂ ਲਈ ਜਿਹੜੀ ਲੜੇ ਹੈਗੇ। ਸੋ ਹਿੰਦੂ ਸਿੱਖ ਏਕਤਾ ਦਾ ਕੈਪਸੂਲ ਸਾਡੇ ਮੂੰਹ ਵਿੱਚ ਪਾ ਕੇ ਅਸਲ ਵਿੱਚ ਇੰਡੀਅਨ ਨੈਸ਼ਨਲਿਜ਼ਮ ਨੂੰ ਸਾਡੇ ਤੇ ਥੋਪਿਆ ਜਾਂਦਾ ਹੈਗਾ। ਸੋ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਸਹਿਯੋਗੀਆਂ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੋਵੇਗੀ, ਜਿਸ ਤਰ੍ਹਾਂ ਝੁੰਦਾ ਕਮੇਟੀ ਵਿੱਚ ਅਕਾਲੀ ਵਰਕਰਾਂ ਨੇ ਪ੍ਰਗਟ ਕਰਿਆ ਵੀ ਅਕਾਲੀ ਰਾਜਨੀਤੀ ਨੂੰ ਇੰਡੀਅਨ ਪੋਲੀਟੀਕਲ ਸਿਸਟਮ ਚੋਂ, ਇੰਡੀਅਨ ਪੋਲੀਟੀਕਲ ਸਿਸਟਮ ਦੀ ਆਈਡੀਓਲੋਜੀ ਚੋਂ ਬਾਹਰ ਕੱਢਿਆ ਜਾਵੇ, ਵੀ ਉਹ ਉਸ ਸਿਸਟਮ ਦੀਆਂ ਬਾਕੀ ਧਾਰਾਵਾਂ ਤੁਸੀਂ ਚੋਣ ਲੜਨ ਦੀ ਪ੍ਰਕਿਰਿਆ ਹੋਵੋ, ਪਰ ਤੁਸੀਂ ਆਪਣੇ ਹੱਕਾਂ ਹਿੱਤਾਂ ਦੀ ਗੱਲ ਕਰੋ।
ਹੂੰ
ਦੂਸਰਾ ਹੈਗਾ ਵੀ ਉਹਨਾਂ ਨੂੰ ਜਿਹੜਾ ਪਰਿਵਾਰਵਾਦ ਤੋਂ ਮੁਕਤ ਕਰਨਾ ਪਵੇਗਾ। ਸੋ Akali Dal ਜਿਸ ਤਰ੍ਹਾਂ ਬਾਦਲਕਿਆਂ ਦੀ ਜਗੀਰ ਬਣ ਗਿਆ ਸੀ, ਉਸ ਪਰਿਵਾਰਵਾਦ ਤੋਂ ਜਿਹੜਾ ਹੈਗਾ ਇਹ ਚੁਣੌਤੀਆਂ ਉਹਨਾਂ ਲਈ ਵੱਡੀਆਂ। ਤੀਸਰਾ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੀਆਂ ਆਪਣੀਆਂ ਸਰਗਰਮੀਆਂ, ਨਿੱਜੀ ਸਰਗਰਮੀਆਂ ਤੇ ਸ਼ੱਕ ਉੱਠ ਰਹੇ ਹੈਗੇ ਆ ਵੀ ਉਹ ਭਾਰਤੀ ਜਨਤਾ ਪਾਰਟੀ ਵਾਲਿਆਂ ਨਾਲ ਵੀ ਰੱਖ ਰਹੇ ਆ ਜਾਂ ਹੋਰ ਥਾਵਾਂ ਨਾਲ, ਸੋ ਗਿਆਨੀ ਜੀ ਨੂੰ ਆਪਣੇ ਕਿਰਦਾਰ ਦੀ ਬੁਲੰਦੀ ਨਾਲ ਔਰ ਆਪਣੀਆਂ ਸਰਗਰਮੀਆਂ ਦੀ ਬੁਲੰਦੀ ਨਾਲ, ਪੰਥਕ ਸਰਗਰਮੀਆਂ ਕਰਦਿਆਂ ਹੋਇਆਂ ਉਹਨਾਂ ਨੂੰ ਪੰਥ ਦੀ ਆਵਾਜ਼ ਬਣਨ ਤੇ ਪੰਥਕ ਖੇਮੇ ਵਿੱਚ ਵਿਚਰ ਰਹੀਆਂ ਹਮ ਖਿਆਲ ਜਥੇਬੰਦੀਆਂ, ਖਾਸ ਕਰਕੇ ਭਾਈ amritpal singh ਵਾਲਾ ਗਰੁੱਪ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ ਦਲ ਖਾਲਸਾ, ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਉਹਨਾਂ ਨੂੰ ਉਹ ਕਿਸ ਆਧਾਰ ਤੇ ਕਿੰਨੀ ਸ਼ਿੱਦਤ ਨਾਲ ਸਮੁੱਚੀਆਂ ਪੰਥਕ ਜਥੇਬੰਦੀਆਂ ਜਿਹੜੀਆਂ Akali Dal ਤੋਂ ਕੁਛ ਹਲੇ ਵੱਖਰੇ ਸੰਸਥਾਵਾਂ ਨੇ, ਬੇਸ਼ੱਕ ਉਹ ਆਪਣੀ ਆਪਣੀਆਂ ਉਹ ਨਾ ਤੋੜਨ ਵੀ ਆਪਣੀ ਆਇਡੈਂਟੀਟੀ ਕਾਇਮ ਰੱਖਣ, ਪਰ ਉਹਨਾਂ ਨੂੰ ਜੇ ਗਿਆਨੀ ਜੀ ਆਪਣੀ ਅਖਲਾਕੀ ਉੱਚਤਾ ਨਾਲ ਸਰਗਰਮ ਕਰਕੇ ਆਪਣੇ ਨਾਲ ਕਿਸੇ ਨਾ ਕਿਸੇ ਸਿਸਟਮ ਵਿੱਚ ਐਡਜਸਟ ਕਰ ਲੈਂਦੇ ਹੈਗੇ, ਹਾਂ ਸਹਿਯੋਗ ਕਰਦੇ ਹੈਗੇ ਆ।
ਹੂੰ ਹੂੰ ਜੀ ਹੂੰ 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 ਜੀ ਮਤਲਬ ਕਿ ਇਕੱਠੇ ਕਰਨ ਦੇ ਵਿੱਚ ਤੁਸੀਂ ਕਹਿੰਦੇ ਆ ਕਿ ਯੋਗਦਾਨ ਜਿਹੜਾ ਪਾ ਸਕਦੇ ਆ।
ਸੋ ਇਹ ਚੁਣੌਤੀ ਆ। ਸੋ ਸੁਖਬੀਰ ਕਿਆਂ ਨੇ ਇਹ ਕਰਿਆ ਵੀ ਜਿਹੜਾ ਵੀ ਉਹਦੇ ਖਿਲਾਫ ਬੋਲਦਾ ਸੀ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੰਦੇ ਸੀ।
ਜੀ ਹੂੰ ਜੀ
ਵੱਡੇ ਬਾਦਲ ਨੇ ਵੀ ਇਹ ਕਰਿਆ, ਹਾਲਾਂਕਿ ਹੁਣ ਇਹ ਕਹਿ ਰਹੇ ਆ ਵੀ ਇਹ ਇਹ ਦੋ ਚੁੱਲ੍ਹੇ ਬਣ ਗਏ ਹੋਏ ਨੇ।
ਹੂੰ ਹੂੰ ਹੂੰ
ਸੁਖਬੀਰ ਸਿੰਘ ਬਾਦਲ ਬਾਰੇ ਜਦੋਂ ਝੁੰਦਾ ਕਮੇਟੀ ਦੀ ਰਿਪੋਰਟ ਵਿੱਚ ਇਹ ਕਿਹਾ ਗਿਆ ਵੀ ਬਾਦਲ ਪਰਿਵਾਰ ਦੇ ਮੈਂਬਰ ਅਸਤੀਫਾ ਦੇਣ, ਤਾਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਬਣਦਾ ਸੀਗਾ।
ਹੂੰ ਜੀ
ਉਹਨਾਂ ਨੂੰ ਚਾਹੀਦਾ ਸੀਗਾ ਵੀ ਇੰਟਰਨਲੀ ਡੈਮੋਕ੍ਰੈਟਿਕਲੀ ਜਿਹੜੀਆਂ ਆਵਾਜ਼ਾਂ ਉੱਠ ਰਹੀਆਂ ਮੈਂ ਉਹਨਾਂ ਦਾ ਸਤਿਕਾਰ ਕਰਾਂ, ਪਰ ਉਹਨਾਂ ਨੇ ਆਪਣੀ ਤਾਨਾਸ਼ਾਹੀ ਨਹੀਂ ਛੱਡੀ।
ਹੂੰ ਹੂੰ ਜੀ
ਦੋ ਦਸੰਬਰ ਨੂੰ ਵੀ ਕਿਹਾ ਗਿਆ ਸੀ ਜਦੋਂ ਚੁੱਲ੍ਹੇ ਸਮੇਟਣ ਦਾ ਹੈਗਾ।
ਹੂੰ
ਸੋ ਜਦੋਂ ਬਾਕੀਆਂ ਨੇ ਇਸ ਬਾਗੀ ਧਿਰ ਨੇ ਆਪਣੇ ਅਸਤੀਫੇ ਦੇ ਦਿੱਤੇ ਸੀ, ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਤਿੰਨ ਦਿਨਾਂ ਵਿੱਚ ਅਸਤੀਫਾ ਦੇਣ ਦਾ ਕਿਹਾ ਗਿਆ ਸੀ। ਉਹ ਤਿੰਨ ਦਿਨਾਂ ਵਿੱਚ ਅਸਤੀਫਾ ਪ੍ਰਵਾਨ ਕਰਕੇ ਨਵੀਂ ਭਰਤੀ ਚੋਂ ਹੋ ਸਕਦਾ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਜਾਂਦੇ, ਹਨਾ, ਜੇ ਡੈਲੀਗੇਟਸ ਜੇ ਡੈਲੀਗੇਟਸ ਇਸ ਤਰ੍ਹਾਂ ਕਲੀਅਰਲੀ ਚੁਣੇ ਜਾਂਦੇ ਥਾਂ ਥਾਂ ਤੇ ਜਾ ਕੇ, ਪਰ ਉਹਨਾਂ ਨੇ ਆਪਣਾ ਚੁੱਲ੍ਹਾ ਨਹੀਂ ਸਮੇਟਿਆ।
ਹੂੰ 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 ਹੂੰ
ਸੋ ਇਹ ਹੈਗਾ ਵੀ ਇੱਕ ਤਾਂ ਪਰਿਵਾਰਵਾਦ ਚੋਂ Akali Dal ਨੂੰ ਕੱਢਣਾ ਪਵੇਗਾ, ਦੂਜਾ ਇੰਡੀਅਨ ਨੈਸ਼ਨਲਿਜ਼ਮ ਦੇ ਗਲਬੇ ਚੋਂ ਜਿਹੜਾ ਹੈਗਾ ਕੱਢਣਾ ਪਵੇਗਾ, ਜਿਹੜੀ ਇੱਕ ਹਿੰਦੂ ਸਿੱਖ ਏਕਤਾ ਦੇ ਨਾਂ ਤੇ ਧੌਂਸ ਜਿਹੜੀ ਪਾਈ ਜਾ ਰਹੀ ਹੈਗੀ ਆ, ਉਹਨਾਂ ਨੂੰ ਆਜ਼ਾਦੀ ਨਾਲ ਕੰਮ ਨਾ ਕਰਨ ਦਾ ਜਿਹੜਾ ਸਿਰਫ ਸਿੱਖ ਮੁੱਦਿਆਂ ਤੇ ਸੀਮਿਤ ਰਹੋ।
ਜੀ ਜੀ ਹੂੰ
ਜਿਹੜੀ ਪੰਜਾਬੀਅਤ ਨਿਕਲਦੀ ਆ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੇ ਸਿਧਾਂਤ ਚੋਂ ਨਿਕਲਣੀ ਆ, ਨਾ ਕਿ ਪੰਜਾਬੀਅਤ ਦਾ ਜਿਹੜਾ ਇੰਡੀਅਨ ਮਾਡਲ ਆ ਉਹ ਸਿੱਖ ਸਿਧਾਂਤ ਤੇ ਲਾਗੂ ਹੋਵੇ।
ਜੀ ਜੀ
ਸੋ ਇਹ ਵਾਈਸ ਦੂਜੇ ਪਾਸੇ ਹੋਣੀ
ਹੂੰ ਹੂੰ ਮਤਲਬ ਗੱਲ ਆਪਾਂ ਕਹੀਏ ਕਿ ਇੱਧਰੋਂ ਚੱਲਣੀ ਹੈਗੀ, ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਕਹਿੰਦੇ ਹੈਗੇ ਆ, ਉਧਰੋਂ ਗੱਲ ਜਿਹੜੀ ਉਹ ਤੋਰਨੀ ਪੈਣੀ ਹੈ।
ਗੁਰਾਂ ਦੇ ਨਾਂ ਤੇ ਚੱਲਣੀ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ।
ਜੀ ਜੀ
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਜਿਹੜੀ ਹੈਗੀ ਆ ਜਾਂ ਗੁਰਮਤਿ ਦੀਆਂ ਸੇਧਾਂ ਚੋਂ ਅਕਾਲੀ ਰਾਜਨੀਤੀ ਨਿਕਲੇ, ਨਾ ਕਿ ਦਿੱਲੀ ਦੀ ਪਾਰਲੀਮੈਂਟ ਚੋਂ ਨਿਕਲ ਕੇ ਸਿੱਖਾਂ ਤੇ ਥੋਪੀ ਜਾਵੇ।
ਹੂੰ ਜੀ
ਹੁਣ ਇਹ ਹੋਇਆ ਸੀ ਪ੍ਰਕਾਸ਼ ਸਿੰਘ ਬਾਦਲ ਨੇ ਦਿੱਲੀ ਦੀ ਪਾਰਲੀਮੈਂਟਰੀ ਸਿਆਸਤ ਸਿੱਖ ਆਦਰਸ਼ਾਂ ਔਰ ਸਿਧਾਂਤਾਂ ਤੇ ਜਿਹੜੀ ਥੋਪ ਦਿੱਤੀ ਸੀ।
ਹੂੰ
ਸੋ ਇਹ ਇਹ ਰਿਵਰਸ ਕਰਨੀ ਪਵੇਗੀ, ਇਹ ਵੱਡੀ ਚੁਣੌਤੀ ਆ ਉਹਨਾਂ ਲਈ।
ਜੀ ਬਿਲਕੁਲ ਜੀ। ਔਰ ਵੋਟ ਰਾਜਨੀਤੀ ਜਿਹੜਾ ਹੈ ਬਿਲਕੁਲ ਸਾਰਾ ਕੁਝ ਨਹੀਂ ਹੁੰਦੀ, ਪਰ ਇਹ ਹੈ ਕਿ ਇਸ ਜਿਹੜਾ ਹੈਗਾ ਪੱਖ ਨੂੰ ਖਾਲੀ ਵੀ ਜਿਹੜਾ ਹੈ ਉਹ ਨਹੀਂ ਛੱਡਿਆ ਜਾ ਸਕਦਾ। ਦੂਜੇ ਬੰਨੇ ਅਜੇ ਹਾਲ ਦੀ ਘੜੀ ਵੇਟ ਐਂਡ ਵਾਚ the situation ਹੈ, ਕਿਵੇਂ ਇਹ ਵਾਲਾ Akali Dal ਆਉਣ ਵਾਲੇ ਦਿਨਾਂ 'ਚ ਕਾਰਵਾਈਆਂ ਕਰਦਾ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਪੰਥ ਨੇ ਫੈਸਲਾ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਜਿਹੜਾ ਹੈ ਇਹਨਾਂ ਨੂੰ ਸਹਿਯੋਗ ਜਿਹੜਾ ਹੈ ਉਹ ਦੇਣਾ ਹੈਗਾ ਹੈ। ਮੌਜੂਦਾ ਹਾਲਾਤਾਂ ਦੇ ਵਿੱਚ ਅਸੀਂ ਅੱਗੇ ਵੀ ਕਹਿੰਦੇ ਹੁੰਦੇ ਆ ਕਿ ਸਿਚੁਏਸ਼ਨ ਬੜੀ ਜਲਦੀ ਜਿਹੜੀ ਹੈ ਅਨਫੋਲਡ ਹੁੰਦੀ ਹੈ। ਕੋਈ ਪਹਿਲਾਂ ਵਾਲਾ ਮਸਲਾ ਨਹੀਂ ਹੈਗਾ ਕਿ ਇੱਕ ਵਾਰੀ ਜਿਹੜਾ ਕੋਈ ਅੰਦਰ ਜਾ ਕੇ ਕੋਈ ਮੀਟਿੰਗ ਹੋਈ ਤੇ ਪਤਾ ਹੀ ਨਹੀਂ ਲੱਗਣਾ। ਅੱਜ ਕੱਲ੍ਹ ਇਹੋ ਜਿਹਾ ਮਾਹੌਲ ਬਣ ਚੁੱਕਿਆ ਹੈ, ਸੋਸ਼ਲ ਮੀਡੀਆ ਤੇ ਇਹੋ ਜਿਹਾ ਯੁੱਗ ਹੈਗਾ ਹੈ ਕਿ ਮਿੰਟਾਂ ਘੰਟਿਆਂ ਦੇ ਵਿੱਚ ਜਿਹੜੀਆਂ ਵੀਡੀਓਜ਼ ਬਾਹਰ ਆ ਜਾਂਦੀਆਂ ਨੇ ਤੇ ਕੁਝ ਵੀ ਜਿਹੜਾ ਲੁਕਿਆ ਛੁਪਿਆ ਜਿਹੜਾ ਮੌਜੂਦਾ ਹਾਲਾਤਾਂ ਦੇ ਵਿੱਚ ਨਹੀਂ ਰਹਿੰਦਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਜਿਹੜੀ ਪੰਥਕ ਕੌਂਸਲ ਬਣਾਈ ਗਈ, ਬੀਬਾ ਸਤਵੰਤ ਕੌਰ ਹੁਣਾਂ ਨੂੰ ਜਿਹੜਾ ਹੈ ਉਸ ਦਾ ਚੇਅਰਮੈਨ ਥਾਪਿਆ ਗਿਆ ਔਰ ਉਸ ਦਿਨ ਉਹਨਾਂ ਦੀ ਜਿਹੜੀ ਸਪੀਚ ਸੀ ਉਹ ਵੀ ਬਹੁਤ ਉੱਚ ਪਾਏ ਦੀ ਜਿਹੜੀ ਸੀਗੀ, ਧਾਰਮਿਕ ਆਪਾਂ ਕਹਿ ਲਈਏ ਕਿ ਰੋਹ ਰੀਤਾਂ ਨੂੰ ਜਿਹੜੀ ਪ੍ਰਣਾਈ ਹੋਈ ਸੀ। ਕਿਵੇਂ ਦੇਖਦੇ ਹੋ, ਕੀ ਉਹ ਧਰਮ ਦਾ ਇਹ ਕੁੰਡਾ ਜਿਹੜਾ ਹੈ ਰਾਜਨੀਤੀ ਦੇ ਉੱਤੇ ਕਾਇਮ ਰੱਖ ਸਕਣਗੇ? ਕੀ ਹਨ ਇਸ ਦੇ ਮਾਇਨੇ?
ਹਾਂਜੀ, ਦੇਖੋ, ਪੰਥਕ ਕੌਂਸਲ ਦਾ ਸਿਧਾਂਤਕ ਤੌਰ ਤੇ ਫੈਸਲਾ ਲੈਣਾ, ਉਹਨੂੰ ਕਾਇਮ ਕਰਨਾ, ਇਹ ਬਹੁਤ ਵੱਡੀ ਪ੍ਰਾਪਤੀ ਆ ਇਸ ਨਵੇਂ ਧੜੇ ਦੀ।
ਹੂੰ
ਬਾਦਲ ਕਿਆਂ ਨੇ ਧਰਮ ਦਾ ਕੁੰਡਾ ਜਿਹੜਾ ਵਗਾ ਕੇ ਮਾਰ ਦਿੱਤਾ ਸੀ। ਸੋ ਸਿੱਖ ਰਾਜਨੀਤੀ ਦਾ ਇਹ ਦੁਖਾਂਤ ਰਿਹਾ ਵੀ ਧਰਮ ਸੈਕੰਡਰੀ ਹੋ ਗਿਆ, ਰਾਜਨੀਤੀ ਪ੍ਰਾਇਮਰੀ ਹੋ ਗਈ, ਔਰ ਫਿਰ ਉਹ ਰਾਜਨੀਤੀਵਾਨ ਆ ਧਾਰਮਿਕ ਸ਼ਖਸੀਅਤਾਂ ਤੇ ਧਰਮ ਦੀ ਫਿਲਾਸਫੀ ਨੂੰ ਆਪਣੇ ਡੰਡੇ ਨਾਲ ਅੱਗੇ ਵਧਾਉਂਦੇ ਰਹੇ।
ਹੂੰ ਹੂੰ ਹੂੰ
ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ, ਤਖਤ ਸਾਹਿਬਾਨ ਦੀ ਸੁਪਰੀਮੇਸੀ ਔਰ ਗ੍ਰੰਥੀ ਸਾਹਿਬਾਨ, ਹੈੱਡ ਗ੍ਰੰਥੀ ਸਾਹਿਬਾਨ ਦਾ ਸਤਿਕਾਰ ਆ ਜਿਹੜਾ ਉਹ ਰਾਜਨੀਤੀਵਾਨਾਂ ਦੇ ਚੌਧਰ ਔਰ ਡੰਡੇ ਨਾਲ ਅੱਗੇ ਵਧਾਇਆ ਗਿਆ।
ਜੀ
ਜੇ ਪੰਥਕ ਕੌਂਸਲ, ਸੁਪਰੀਮ ਪੰਥਕ ਕੌਂਸਲ ਜਿਹੜੀ ਬਣਾਈ ਗਈ ਹੈ, ਜਿਹਦੇ ਬਾਰੇ ਇਹ ਕਿਹਾ ਗਿਆ ਹੈਗਾ ਵੀ ਉਹ Giani Harpreet Singh ਦੀ ਅਗਵਾਈ ਹੇਠਲੇ ਧੜੇ ਨੂੰ ਇੱਕ ਤਰ੍ਹਾਂ ਨਾਲ ਸਿਧਾਂਤਕ ਅਗਵਾਈ ਦੇਵੇਗੀ ਔਰ ਕੁੰਡੇ ਦੇ ਤੌਰ ਤੇ ਕੰਮ ਕਰੇਗੀ।
ਹੂੰ
ਸੋ ਜੇ ਬੀਬੀ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈਗਾ, ਸੋ ਅਸੀਂ ਉਮੀਦ ਕਰਦੇ ਹਾਂ ਬੀਬੀ ਜੀ ਨੇ ਆਪਣੀ ਸਮਰੱਥਾ ਔਰ ਆਪਣੀ ਲਿਆਕਤ ਦਾ ਜਿਹੜਾ ਹੈਗਾ ਉਹ ਸਾਡੇ ਸਾਹਮਣੇ ਜਿੱਦਾਂ ਮੁਜ਼ਾਹਰਾ ਕਰ ਦਿੱਤਾ ਹੋਇਆ।
ਹੂੰ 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 ਜੀ ਹੂੰ
ਬੀਬੀ ਜੀ ਜਿੰਨੇ ਆਪਾਂ ਕਹਿ ਸਕਦੇ ਹਾਂ ਪੰਥਕ ਜਜ਼ਬੇ ਚੋਂ ਔਰ ਇੱਕ ਸ਼ਹੀਦ ਦੀ ਧੀ ਵਜੋਂ ਜਿੰਨੀ ਸਰਗਰਮੀ ਪੋਜ਼ਿਟਿਵ ਕੀਤੀ ਆ, ਜਿੰਨੇ ਵਿਚਾਰ ਪੋਜ਼ਿਟਿਵ ਦਿੱਤੇ ਆ ਔਰ ਜਿੰਨੀ ਅਖਲਾਕੀ ਉੱਚਤਾ ਨਾਲ ਬੀਬੀ ਜੀ ਨੇ ਸਮੁੱਚੀ ਸਰਗਰਮੀ ਔਰ ਆਪਣੇ ਬੋਲ ਪੁਗਾਏ ਨੇ, ਅਸੀਂ ਸਮਝਦੇ ਹਾਂ ਬੀਬੀ ਜੀ ਤੋਂ ਵੱਧ ਅਖਲਾਕੀ ਕੁੰਡਾ ਵੱਡਾ ਉਸ ਧੜੇ ਤੇ ਕੋਈ ਨਹੀਂ ਹੋ ਸਕਦਾ, ਪਰ ਜੇ ਮੰਨਿਆ ਗਿਆ ਤਾਂ।
ਹੂੰ ਹੂੰ ਜੀ ਜੀ
ਹੁਣ ਇੱਥੇ ਸਵਾਲ ਆਉਂਦਾ ਕਿ Giani Harpreet Singh ਉਸੇ ਭਾਵਨਾ ਨਾਲ ਬੀਬੀ ਜੀ ਨੂੰ ਸਤਿਕਾਰ ਦੇਣਗੇ ਜਾਂ ਬੀਬੀ ਜੀ ਦੀ ਵੱਲੋਂ ਬਣਾਏ ਹੋਏ ਪੰਥਕ ਕੌਂਸਲ ਦੀਆਂ ਜਿਹੜੀਆਂ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਵਿਦਵਾਨ ਲਏ ਜਾਣੇ ਆ।
ਹੂੰ ਜੀ
ਬੀਬੀ ਜੀ ਨੇ ਉਸ ਦਿਨ ਭਾਸ਼ਣ ਵਿੱਚ ਆ ਜਿਹੜਾ ਇਹ ਕਿਹਾ ਹੈਗਾ ਵੀ ਅਸੀਂ ਵਿਦਵਾਨਾਂ ਦੀ ਇੱਕ ਟੀਮ ਬਣਾਵਾਂਗੇ, ਉਹ ਵਿਦਵਾਨ ਜਿਹੜੇ ਹੈਗੇ ਆ ਅਕਾਲੀ ਪੋਲਿਟਿਕਸ ਨੂੰ ਸੇਧ ਦੇਣਗੇ।
ਹੂੰ ਹੂੰ ਜੀ ਹੂੰ ਹੂੰ ਹੂੰ
ਜੇ ਇੰਟਲੈਕਚੁਅਲਿਜ਼ਮ ਪ੍ਰਾਇਓਰਟੀ ਤੇ ਆਉਂਦਾ ਅਕਾਲੀ ਰਾਜਨੀਤੀ ਵਿੱਚ, ਤਾਂ ਇਹ ਇੱਕ ਨਵੀਂ ਸਰਗਰਮੀ ਨੂੰ ਦੇਵੇਗਾ ਔਰ ਉਹਦੇ ਨਾਲ ਪੰਥ ਦੀਆਂ ਅਖਲਾਕੀ ਕਦਰਾਂ ਕੀਮਤਾਂ ਵੱਡੀਆਂ ਹੋਣਗੀਆਂ।
ਜੀ ਜੀ ਹੂੰ
ਸਾਡੀ ਸਿੱਖ ਰਾਜਨੀਤੀ ਦਾ ਸੰਕਟ ਹੀ ਇਹ ਹੈਗਾ ਵੀ ਇੱਕ ਤਾਂ ਇਹਦੇ ਚੋਂ ਆਦਰਸ਼ ਖਤਮ ਹੋ ਚੁੱਕੇ ਆ, ਦੂਜਾ ਉਹਨਾਂ ਆਦਰਸ਼ਾਂ ਨੂੰ ਕਾਇਮ ਕਰਨ ਵਾਲਾ ਇੰਟੈਲੈਕਚੁਅਲਿਜ਼ਮ, ਜਿਹੜੀ ਬੌਧਿਕਤਾ ਖਤਮ ਹੋ ਚੁੱਕੀ ਆ।
ਉਹ ਜਿਹੜਾ ਨਹੀਂ ਹੈਗਾ। ਜੀ ਜੀ ਹੂੰ
ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਵੀ ਬੌਧਿਕ ਲੋਕ ਵੀ ਅਕਾਲੀ ਰਾਜਨੀਤੀ ਦਾ ਹਿੱਸਾ ਹੋ ਸਕਦੇ ਆ।
ਹੂੰ
ਪਿਛਲੇ ਚਾਲੀ ਸਾਲਾਂ ਦੌਰਾਨ ਉਹਨਾਂ ਨੂੰ ਭਗਾ ਕੇ ਬਾਹਰ ਕੱਢ ਦਿੱਤਾ ਗਿਆ। ਉਹਨਾਂ ਨੂੰ ਸਿਰਫ ਆਪਣੀ ਵਾਹ ਵਾਹ ਅਧੀਨ ਆਪਣੇ ਬਿਆਨ ਲਿਖਾਉਣ ਜਾਂ ਫੋਟੋਆਂ ਖਿੱਚਣ ਤੱਕ ਜਾਂ ਆਪਣੇ ਗੁਣ ਗਾਉਣ ਤੱਕ, ਜਿਸ ਤਰ੍ਹਾਂ ਭੰਡ ਹੁੰਦੇ ਆ ਵੀ ਭੰਡਾਂ ਤੱਕ ਜਿਹੜਾ ਹੈਗਾ ਵਿਦਵਾਨਾਂ ਨੂੰ ਥੱਲੇ ਸੁੱਟ ਦਿੱਤਾ ਗਿਆ।
ਹੂੰ ਜੀ
ਅਕਾਲੀ ਪੋਲਿਟਿਕਸ ਨੂੰ ਧਰਮ ਦਾ ਕੁੰਡਾ ਔਰ ਵਿਦਵਾਨਾਂ ਦੀ ਸੇਧ ਇਹ ਬਹੁਤ ਜ਼ਰੂਰੀ ਹੈਗੀ ਆ।
ਹੂੰ।
ਜੇ ਇਹ ਪੰਥਕ ਕੌਂਸਲ ਧਰਮ ਦਾ ਕੁੰਡਾ ਤੇ ਵਿਦਵਾਨਾਂ ਦੀ ਸੇਧ ਕਾਇਮ ਕਰਨ ਵਿੱਚ ਕਾਇਮ ਹੋ ਜਾਂਦੀ ਹੈਗੀ ਆ, ਤਾਂ ਅਸੀਂ ਸਮਝਦੇ ਹਾਂ ਵੀ ਖਾਲਸਾ ਪੰਥ ਇੱਕ ਨਵੇਂ ਧੜੇ ਨੂੰ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਅਕਾਲੀ ਪੋਲਿਟਿਕਸ ਦਾ ਜਾਂ ਸੁਖਬੀਰ ਕਿਆਂ ਵਾਲੀ ਪੋਲਿਟਿਕਸ ਦਾ ਬਦਲ ਮੰਨ ਕੇ ਉਹਨਾਂ ਨੂੰ ਸਹਿਯੋਗ ਦੇ ਸਕਦਾ।